ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਿੰਡ ਦਾ ਵਿਕਾਸ ਸ਼ੁਰੂ ਕਰੋ।
ਸ਼ੁਰੂ ਕਰੋ, ਸ਼ੁਰੂ ਕਰੋ।
ਔਰ ਕੀ ਕਹਿਣਾ ਕੀ ਕਹਿਣਾ ਚਾਹੋਗੇ ਅੱਜ ਪ੍ਰੋਟੈਸਟ?
ਸਿੰਘ ਜੀ, ਪਿੰਡ ਹਰੀਕੇ ਕਲਾਂ। ਆਪਣਾ ਹੀ ਅੱਜ ਦਾ ਧਰਨਾ ਹੈ ਪਿੰਡ ਦੇ ਵਿਕਾਸ ਪ੍ਰਤੀ, ਕਿਉਂਕਿ ਪਹਿਲਾਂ ਆਪਣੀ ਪੰਚਾਇਤ ਸੀ, ਉਸਨੇ ਵਿਕਾਸ ਬਹੁਤ ਕੀਤਾ ਪਿੰਡ ਦੇ ਵਿੱਚ। ਪਿੰਡ ਨੂੰ ਵੀ ਇਹ ਪਤਾ ਹੈ ਗੱਲਾਂ ਦਾ, ਕਿਉਂਕਿ ਜਦੋਂ ਦੀ ਆਮ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਦੋਂ ਦਾ ਵਿਕਾਸ ਬੰਦ ਹੋਇਆ ਪਿਆ। ਜੋ ਗ੍ਰਾਂਟਾਂ ਹੈ, ਉਹ ਵੀ ਬੰਦ ਹੈ, ਕੋਈ ਗ੍ਰਾਂਟ ਨਹੀਂ ਮਿਲ ਰਹੀ। ਜੋ ਗਰੀਬਾਂ ਦਾ ਪੈਸਾ ਹੈ, ਉਹ ਵੀ ਬੰਦ ਹੈ, ਰੁਕਿਆ ਪਿਆ ਹੈ। ਆਹ ਸਾਡਾ ਪੰਚਾਇਤੀ ਘਰ ਹੈ, ਇਹਦਾ ਵੀ ਕੰਮ ਰੁਕਿਆ ਪਿਆ ਹੈ। ਅਸੀਂ ਆਹਨੇ ਆ ਮੂਹਰੇ ਲੱਗ ਕੇ ਕੰਮ ਕਰਨ, ਕੁਛ ਵੀ ਕਰਨ, ਚਲੋ ਪੰਚਾਇਤ ਉਹਨਾਂ ਦੇ ਮਗਰ ਲੱਗ ਜੂਗੀ, ਪਰ ਕੰਮ ਪਿੰਡ ਦਾ ਵਿਕਾਸ ਦਾ ਕਰਨਾ ਚਾਹੀਦਾ ਨਾ। ਜੋ ਪੈਸਾ ਸਭ ਉਹ ਰੁਕਿਆ ਪਿਆ ਹੈ। ਪਿੰਡ ਦੇ ਸਰਪੰਚ ਨੇ 2.5 ਸਾਲਾਂ 'ਚ ਕੰਮ ਕੀਤੇ ਹੈ, ਪਿੰਡ ਦੀ ਨੁਹਾਰ ਬਦਲੀ ਪਈ ਹੈ, ਪਰ ਕੁਛ ਬਾਕੀ ਗਲੀਆਂ ਪਈਆਂ, ਜਿਵੇਂ ਕੁਛ ਸੜਕਾਂ ਪਈਆਂ, ਹੋਰ ਕੰਮ ਪਏ ਹੈ, ਸੀਵਰੇਜ ਦਾ ਕੰਮ ਪਿਆ ਹੈ, ਹੋਰ ਕੰਮ ਸਾਡੇ ਪਿੰਡਾਂ ਦੇ ਕਾਫੀ ਰੁਕੇ ਪਏ ਹੈ, ਜਿਹੜੇ ਕਿ ਗ੍ਰਾਂਟਾਂ ਪਈਆਂ ਸਾਰਾ ਕੁਛ ਕਿ ਉਹ ਲੱਗਦੇ ਨਹੀਂ, ਨਾ ਤਾਂ ਕਰਦੇ ਆ ਤੇ ਨਾ ਸਾਨੂੰ ਕਰਨ ਦਿੰਦੇ ਆ, ਕਿਉਂਕਿ ਜਦੋਂ ਦੇ ਸੱਤਾ ਦੇ ਵਿੱਚ ਆਏ ਆ, ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। 2.5 ਸਾਲ ਹੋ ਗਏ ਆ। ਪਹਿਲਾਂ ਸਾਡਾ ਵਿਕਾਸ ਪਿੰਡ ਦਾ ਹੋਇਆ, ਬਹੁਤ ਵਧੀਆ ਸਰਪੰਚ ਸਾਡਾ, ਵਧੀਆ ਕੰਮ ਹੋਏ ਆ, ਪਰ 2.5 ਸਾਲ ਹੋ ਗਏ, ਉਸ ਤੋਂ ਬਾਅਦ ਸਾਡਾ ਜਮਾ ਕੰਮ ਠੱਪ ਹੋਏ ਪਏ ਆ ਪਿੰਡ ਦੇ। ਇੱਕ ਦੋ ਕੰਮ ਵੀ ਨਹੀਂ ਵਿੱਚੋਂ ਕੋਈ ਚਾਲੂ ਕੀਤੇ। ਕੱਲ੍ਹ ਜਿਵੇਂ ਉਹ ਗੱਲ ਕਰਦੇ ਸੀ ਖਾਲਿਆਂ ਦਾ ਕੰਮ ਹੈ, ਉਹ ਠੀਕ ਹੈ ਚੱਲਦਾ ਕੋਈ, ਪਰ ਪਿੰਡ ਦੇ ਲੈਵਲ ਤੇ ਤਾਂ ਕੋਈ ਕੰਮ ਕਰਨ, ਕੋਈ ਵਿਕਾਸ ਹੋਵੇ ਪਿੰਡ ਦਾ, ਕੋਈ ਗਲੀ ਨਾਲੀ ਜਿਹੜੀਆਂ ਰਹਿੰਦੀਆਂ ਉਹ ਪੱਕੀਆਂ ਕੀਤੀਆਂ ਜਾਣ। ਅਸੀਂ ਇਹੀ ਮੰਗ ਕਰਦੇ ਆਂ ਵੀ ਮੂਹਰੇ ਲਾ ਕੇ ਕੰਮ ਕਰ ਲੈਣ, ਠੀਕ ਹੈ ਕਿ ਨਹੀਂ? ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਪਿੰਡ ਦਾ ਵਿਕਾਸ ਕੀਤਾ ਜਾਵੇ, ਜੋ ਸਾਡੀਆਂ ਗ੍ਰਾਂਟਾਂ ਹੈ, ਉਹ ਲਾਗੂ ਕੀਤੀਆਂ ਜਾਣ, ਠੀਕ ਹੈ, ਭਲਾ ਮੂਹਰੇ ਲਾ ਕੇ ਕੰਮ ਕਰਨ, ਪਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਸਾਡਾ ਇਹੀ ਹੈ। ਮਜ਼ਦੂਰਾਂ ਦਾ ਜੋ ਹੈ ਨਰੇਗਾ ਦਾ ਕੰਮ ਹੈ, ਉਹ ਚਾਲੂ ਕੀਤਾ ਜਾਵੇ। ਜੋ ਗਰੀਬਾਂ ਦਾ ਪੈਸਾ ਹੈ, ਕੋਠਿਆਂ ਦਾ ਕਮਰਿਆਂ ਦਾ ਆਇਆ, ਉਹ ਨਹੀਂ ਉਹਨਾਂ ਨੂੰ ਮਿਲਿਆ, ਠੀਕ ਹੈ। ਉਹ ਪੰਚਾਇਤ ਕੋਲੇ ਆਉਂਦੇ ਆ, ਕਿਉਂਕਿ ਪੰਚਾਇਤ ਨੂੰ ਤਾਂ ਹੁਣ ਕੁਝ ਮਿਲਦਾ ਹੀ ਨਹੀਂ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ, ਇਸ ਕਰਕੇ ਅਸੀਂ ਧਰਨਾ ਲਾਇਆ ਹੈ। ਅੱਜ ਇੱਥੇ ਹੈ, ਕੱਲ੍ਹ ਨੂੰ ਵੀ ਇੱਥੇ ਲਾਵਾਂਗੇ। ਇਸ ਤੋਂ ਬਾਅਦ ਅਸੀਂ ਡੀਸੀ ਦਫ਼ਤਰ ਜਾਵਾਂਗੇ, ਠੀਕ ਹੈ ਨਾ। ਸਾਡਾ ਇਹੀ ਸਰਕਾਰ ਦੇ ਅੱਗੇ ਸੁਣਵਾਈ ਕਰਦੇ ਹਾਂ ਕਿ ਸਾਡਾ ਜੋ ਪਿੰਡ ਦਾ ਵਿਕਾਸ ਹੈ, ਉਹਨੂੰ ਚਾਲੂ ਕੀਤਾ ਜਾਵੇ।
ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਦਾ ਧੰਨਵਾਦ ਜੋ ਤੁਸੀਂ ਇੱਥੇ ਸਾਡੀ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵੀਰ, ਮਸਲਾ ਜਿਹੜਾ ਅਸੀਂ ਕੋਈ ਲੜਾਈ ਸਾਡੀ ਇੱਕ ਨਿੱਜੀ ਨਹੀਂ, ਇਹ ਸਾਡੇ ਪਿੰਡ ਦੇ ਵਿਕਾਸ ਦੀ ਲੜਾਈ ਆ। ਅਸੀਂ ਪਿੰਡ ਦਾ ਵਿਕਾਸ ਚਾਹੁੰਦੇ ਆ, ਕਿਉਂਕਿ ਪੰਚਾਇਤ ਕੋਲੇ 5 ਸਾਲ ਦਾ ਸਮਾਂ ਆਇਆ ਸੀ ਕਾਰਜਕਾਲ ਦਾ, ਜਿਹਦੇ ਵਿੱਚੋਂ 1 ਸਾਲ ਸਾਡਾ ਕਰੋਨਾ ਨੇ ਲੰਘਾ ਲਿਆ, 2.5 ਸਾਲ ਹੋ ਗਏ ਹੁਣ ਸਰਕਾਰ ਬਦਲੀ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਸਾਡੇ ਪਿੰਡ ਦਾ ਪੰਚਾਇਤ ਦੇ ਕੋਲੇ ਜਿਹੜਾ 80 ਲੱਖ ਰੁਪਏ ਦੇ ਲਗਭਗ ਬਜਟ ਵੀ ਪਿਆ। ਸਾਡੇ ਪਿੰਡ ਦੇ ਵਿਕਾਸ ਕਾਰਜ ਜਿਹੜੇ ਸ਼ੁਰੂ ਨਹੀਂ ਕੀਤੇ ਜਾ ਰਹੇ। ਆ ਜਿਹੜੀ ਬਿਲਡਿੰਗ ਆਪਾਂ ਦੇਖ ਰਹੇ ਹਾਂ ਨਾ ਬਈ, ਪੰਚਾਇਤ ਘਰ ਬਣਾਇਆ ਸੀ, ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ, ਪੰਚਾਇਤਾਂ ਭੰਗ ਵੀ ਹੋ ਗਈਆਂ। ਪਹਿਲਾਂ ਪੰਚਾਇਤਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਹਦੀ ਬਿਜਲੀ ਦੀ ਫਿਟਿੰਗ ਦਾ ਕੰਮ ਰਹਿੰਦਾ ਸੀ। 2.5 ਸਾਲਾਂ ਦੇ ਵਿੱਚ ਸਰਕਾਰ ਤੋਂ ਇੱਕ ਬਿਜਲੀ ਦੀ ਫਿਟਿੰਗ ਦਾ ਕੰਮ ਨਹੀਂ ਹੋਇਆ। ਆਹ ਭਾਗਾਂ ਵਾਲੀ ਛੱਪੜ ਆ ਬਾਈ ਜੀ, ਇਹਦੇ ਹਾਲਾਤ ਦੇਖੋ ਕਿੱਡੇ ਬੁਰੇ ਹਾਲਾਤ ਹੋਏ ਪਏ ਆ। ਇਸ ਸਾਲ ਜਿਹੜਾ ਸਾਉਣ ਦੇ ਮਹੀਨੇ ਦਾ ਪਹਿਲਾ ਮੀਂਹ ਆਇਆ ਸੀਗਾ, ਪਹਿਲੇ ਮੀਂਹ ਦੇ ਨਾਲ 2 ਦਿਨ ਘਰਾਂ ਦੇ ਵਿੱਚ ਪਾਣੀ ਵੜ ਗਿਆ। 2 ਦਿਨ ਸੜਕਾਂ ਦੇ ਉੱਤੋਂ ਦੀ, ਇਹ ਸੜਕ ਉੱਤੋਂ ਹੀ ਮੋਟਰਸਾਈਕਲ ਨਹੀਂ ਟੱਪਦਾ ਸੀ ਬਾਈ ਸਰਾਏ ਨਾਗਾ ਵਾਲੇ ਅੱਡੇ ਤੱਕ। ਐਡੇ ਬੁਰੇ ਹਾਲਾਤ ਆ ਸਾਡੇ ਪਿੰਡ ਦੇ। ਅਸੀਂ ਕੋਈ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਪਿੰਡ ਦੇ ਵਿਕਾਸ ਆ ਜਿਹੜੇ ਉਹ ਹੋਣ, ਵਿਕਾਸ ਦੇ ਕੰਮ ਆ ਨਾ। ਅਸੀਂ ਚਾਹੁੰਦੇ ਵੀ ਸਾਨੂੰ ਮੂਹਰੇ ਲਾ ਕੇ। ਹੁਣ ਤਾਂ ਜਿਹੜੇ ਇਹਨਾਂ ਦੇ ਕਾਰਜਕਾਰ ਆ ਉਹ ਵੀ ਇਹਨਾਂ ਕੋਲੇ ਆ, ਸਰਕਾਰ ਇਹਨਾਂ ਦੀ ਆ, ਇਹ ਪਿੰਡ ਦਾ ਵਿਕਾਸ ਕਿਉਂ ਨਹੀਂ ਕਰਵਾ ਰਹੇ? ਮਨਰੇਗਾ ਦੇ ਕੰਮ ਆ ਜਿਹੜੇ ਉਹ ਨਹੀਂ ਸਾਨੂੰ ਮਿਲ ਰਹੇ। ਜੇ ਗੱਲ ਕਰੀਏ ਸਾਡੇ ਕੋਠੇ ਆ ਜਿਹੜੇ ਗਰੀਬ ਭਰਾਵਾਂ ਦੇ, ਉਹ ਕੋਠੇ ਕਮਰੇ ਆਏ ਸੀ, ਹਜੇ ਤੱਕ ਸਾਡੇ ਉਹ ਭਰਾਵਾਂ ਨੂੰ ਕਿਸੇ ਨੂੰ ਕੋਠਿਆਂ ਦੇ ਪੈਸੇ ਤੱਕ ਨਹੀਂ ਮਿਲੇ ਵੇ। ਇਹ ਕਾਰਨ ਕਿਤੇ ਨਾ ਕਿਤੇ ਹੈ ਜਿਹੜਾ ਵੀ ਇਹ ਸਰਕਾਰ ਵਿਕਾਸ ਨੂੰ ਨਹੀਂ ਪਿੱਛੇ ਕਰਕੇ ਆਪਦੇ ਨੰਬਰ ਬਣਾਉਣ ਦੇ ਇੱਕ ਮਸ਼ਹੂਰੀਆਂ ਵਾਲੀ ਸਰਕਾਰ ਆ ਨਾ ਜਿਹੜੀ, ਇਹ ਬਿਲਕੁਲ ਸੱਚ ਆ, ਆਪਦੇ ਮਸ਼ਹੂਰੀਆਂ ਦੇ ਨੰਬਰ ਬਣਾਉਣ ਦੇ ਵਿੱਚ ਲੱਗੀ ਹੋਈ ਆ, ਪਰ ਵਿਕਾਸ ਕਾਰਜ ਜਿਹੜੇ ਬਿਲਕੁਲ ਥਾਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਤੁਹਾਡੇ ਸਰੋਤਿਆਂ ਨੂੰ ਔਰ ਪਿੰਡ ਵਾਸੀਆਂ ਨੂੰ ਔਰ ਦੂਰ ਦੁਰੇਡੇ ਵਸਦੇ ਸਾਰੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਕਾਫੀ ਲੰਮਾ ਹੈ। ਜਦੋਂ ਦੀ ਸਰਕਾਰ ਬਦਲੀ ਹੈ, ਬਦਲਾਅ ਆਇਆ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਮੇਰੀ ਮਾਤਾ ਇਸ ਨਗਰ ਦੀ ਸਰਪੰਚ ਹੈ ਔਰ ਕੰਮਕਾਰ ਉਹਨਾਂ ਦੇ ਮੈਂ ਦੇਖਦਾ ਔਰ ਉਹ ਵੀ ਕਰਦਾ। ਸੋ ਉਸ ਤੋਂ ਪਹਿਲਾਂ ਦਾ 80 ਲੱਖ ਰੁਪਈਆ ਸਾਡੇ ਪਿੰਡ ਕੋਲੇ ਗ੍ਰਾਂਟ ਪਈ ਹੈ, ਜਿਹੜਾ ਪਿੰਡ ਤੇ ਲਾਇਆ ਨਹੀਂ ਜਾ ਰਿਹਾ, ਜਿਹੜਾ ਵੱਡਾ ਮਸਲਾ ਹੈ। ਸੋ ਪਿੰਡ ਦੇ ਅਨੇਕਾਂ ਕੰਮ ਆ ਜਿਹੜੇ ਵਿੱਚ ਰੁਕੇ ਪਏ ਆ, ਜਿਵੇਂ ਸਾਡੇ ਇੱਕ ਸੂਰੇ ਵਾਲਾ ਰੋਡ ਦਾ ਸ਼ਮਸ਼ਾਨ ਘਾਟ ਹੈ, ਭਾਗਾਂ ਵਾਲਾ ਛੱਪੜ ਹੈ, ਸੁਸਾਇਟੀ ਦਾ ਕੰਮ ਹੈ, ਗਲੀਆਂ ਨਾਲੀਆਂ ਦਾ ਕੰਮ ਹੈ। ਵੱਡੀ ਗੱਲ ਹੈ ਜਿਹੜੀ ਸਿਹਤ ਸੇਵਾਵਾਂ ਦੀ, ਉਹਦੇ 'ਚ ਅਨੇਕਾਂ ਲੋੜਾਂ ਲੋਕ ਮਹਿਸੂਸ ਕਰ ਰਹੇ ਆ ਡਿਸਪੈਂਸਰੀ 'ਚ। ਉਸ ਤੋਂ ਬਾਅਦ ਸਕੂਲ ਦੇ ਅੰਦਰ ਜੋ ਸੀਨੀਅਰ ਸੈਕੰਡਰੀ ਸਕੂਲ ਆ, ਉੱਥੇ ਟੀਚਰਾਂ ਦੀ ਜਿਹੜੀ ਵੱਡੀ ਕਮੀ ਹੈ। ਇੱਕ ਇੱਥੇ ਪਹਿਲਾਂ ਸੈਂਟਰ ਸੀ, ਸਾਡੇ ਪਿੰਡ ਦੇ ਬੱਚੇ ਇੱਥੇ ਪੇਪਰ ਦਿਆ ਕਰਦੇ ਸੀ, ਉਹ ਸੈਂਟਰ ਤੋੜ ਕੇ ਜਿਹੜਾ ਵੜਿੰਗ ਪਿੰਡ ਚਲਾ ਗਿਆ, ਉਹਨੂੰ ਲਿਆਉਣ ਦੇ ਯਤਨ ਕਰ ਰਹੇ ਹਾਂ ਅਸੀਂ। ਇਹ ਅਨੇਕਾਂ ਐਸੇ ਕੰਮ ਹੈ। ਸੋ ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਜਿੰਨਾ ਚਿਰ ਸਰਪੰਚ ਸੀ, ਓਨਾ ਚਿਰ ਕੰਮ ਕਰਨ ਨਹੀਂ ਦਿੱਤਾ ਗਿਆ। ਜਦੋਂ ਦੀ ਸਰਕਾਰ ਆਈ ਆ, ਹੁਣ ਲਗਭਗ 6 ਮਹੀਨਿਆਂ ਤੋਂ ਇਹਨਾਂ ਦੇ ਪ੍ਰਬੰਧਕ ਲੱਗੇ ਹੋਏ ਆ। ਉਹ ਪ੍ਰਬੰਧਕ ਵੀ ਕੰਮ ਜਾਂ ਸਰਕਾਰ ਜਾਂ ਪ੍ਰਸ਼ਾਸਨ ਲੋਕਾਂ ਦਾ ਰੁਪਈਆ ਲੋਕਾਂ ਲਈ ਖਰਚ ਕਿਉਂ ਨਹੀਂ ਕਰ ਰਹੀ, ਇਹ ਵੱਡਾ ਸਵਾਲ ਹੈ। ਇਸ ਕਰਕੇ ਅਸੀਂ ਜਿਹੜਾ ਅੱਜ ਪਿੰਡ ਹਰੀਕੇ ਕਲਾਂ ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ, ਲੋਕਾਂ ਦੀ ਤਰਾਸਦੀ ਤੇ ਜੋ ਲੋਕ ਨਿੱਤ ਸਾਡੇ ਕੋਲੇ ਕਰਦੇ ਸੀ ਉਹਦੇ ਤੇ ਰਲ ਕੇ ਅਸੀਂ ਜਿਹੜਾ 2 ਦਿਨ ਦਾ 20 ਅਤੇ 21 ਦਿਨ ਮੰਗਲਵਾਰ ਤੇ ਬੁੱਧਵਾਰ ਦਾ ਅਸੀਂ ਧਰਨਾ ਲਾਇਆ ਹੈ। ਜੇ ਇਸ ਧਰਨੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਊਗੀ, ਪਿੰਡ ਦੇ ਰੁਕੇ ਹੋਏ ਕੰਮ ਜਾਂ ਪਿੰਡ ਦੇ ਨਵੇਂ ਰਹਿੰਦੇ ਕੰਮ ਨਹੀਂ ਚਲਾਏ ਜਾਣਗੇ, ਨਹੀਂ ਸ਼ੁਰੂ ਕੀਤੇ ਜਾਣਗੇ, ਤਾਂ ਮਜਬੂਰਨ ਸਾਨੂੰ ਡੀਸੀ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਾਂ ਬੀਡੀਪੀਓ ਸ਼੍ਰੀ ਮੁਕਤਸਰ ਸਾਹਿਬ ਦੇ ਗੇਟ ਅੱਗੇ, ਉਹਦੇ ਦਫ਼ਤਰ ਅੱਗੇ ਜਾ ਕੇ ਵੱਡੇ ਪੱਧਰ ਤੇ ਇਲਾਕੇ ਦਾ ਸਮੂਹ ਸੰਗਤਾਂ ਦਾ ਇਕੱਠ ਕਰਕੇ ਅਸੀਂ ਧਰਨਾ ਦੇਵਾਂਗੇ। ਇਹ ਆ ਵੱਡਾ ਕੰਮ।